ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਤਾਜੀ ਸੂਈ ਵੀ ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਬਾਈ ਨਾਮ ਕੁਲਵਿੰਦਰ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ।
ਇਹ ਆਪਣਾ ਝਲੂਰ ਇੱਧਰ ਆ ਗਿਆ ਨਾਲ ਪਿੰਡ ਹਨਾ?
ਹਾਂ ਹਾਂ ਬਾਈ, ਠੁੱਲਿਆਂ ਵਾਲੇ ਰੋਡ ਦੇ ਉੱਤੇ ਘਰ ਆ ਬਾਈ।
ਠੀਕ ਹੈ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ।
ਹੂੰ।
ਤੇ ਮੋਬਾਈਲ ਨੰਬਰ ਆਪਣਾ?
ਅਠਾਨਵੇਂ ਇੱਕ ਤਰਤਾਲੀ ਚੁਰਾਨਵੇਂ ਤਿੰਨ ਸੌ ਤਰਵੰਜਾ ਵੀਰੇ।
ਅਠਾਨਵੇਂ ਇੱਕ ਸੌ ਤਰਤਾਲੀ
ਚੁਰਾਨਵੇਂ ਤਿੰਨ ਸੌ ਤਰਵੰਜਾ।
ਚੁਰਾਨਵੇਂ ਤਿੰਨ ਸੌ ਤਰਵੰਜਾ।
ਤਿੰਨ ਸੌ ਤਰਵੰਜਾ ਜੀ। ਹਾਂ ਵੀਰੇ।
ਜਿਹੜੇ ਆਪਾਂ ਜਰਸੀ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਆ ਹੁਣੇ?
ਵੀਰੇ ਦੂਜਾ ਸੂਆ ਸੂਈ ਆ, ਮਗਰ ਬੱਚਾ।
ਠੀਕ ਠੀਕ ਹੈ, ਪਹਿਲੇ ਸੂਏ ਆਪਣੇ ਕੋਲ ਹੀ ਸੀਗਾ, ਹੁਣ ਆਈ ਹੈ?
ਹਾਂ ਬਈ, ਪਹਿਲੇ ਸੂਏ ਕੋਲੋਂ ਝੋਟ ਲਿਆਂਦੀ ਸੀ ਆਪਾਂ ਬੱਚੀ।
ਠੀਕ ਹੈ, ਪਹਿਲੇ ਸੂਏ ਆਪਾਂ ਸੂਈ ਵੀ ਲਿਆਏ ਸੀ ਪਿਛਲੀ ਵਾਰ ਦੁੱਧ ਪਹਿਲੇ ਸੂਏ ਮੰਨ ਲਈਏ ਪੰਦਰਾਂ ਤੋਂ ਪਾਰ ਚੱਲੀ ਆ।
ਹਾਂ, ਪੰਦਰਾਂ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਪਹਿਲੇ ਸੂਏ ਆਪਣੇ। ਹਾਂ ਹਾਂ ਬਈ, ਪੂਰਾ ਵਧੀਆ ਦਿੱਤਾ ਬਈ, ਛੱਡੀ ਆ ਇਹਦਾ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੱਤਾ। ਠੀਕ ਹੈ, ਸੀਮਨ ਰਖਾਇਆ ਸੀ ਆਪਾਂ ਜਰਸੀ ਦੇਤਾ ਇਹਨੇ ਮੇਲ ਕਾਫ ਹਨਾ?
ਹਾਂਜੀ ਹਾਂ ਵੀਰੇ।
ਠੀਕ ਹੈ, ਕੈ ਵਜੇ ਸੂਈ ਅੱਜ ਇਹ?
ਵੀਰੇ ਸਵੇਰੇ ਦੋ ਕੁ ਘੰਟੇ ਹੋਇਆ ਸੂਈ ਨੂੰ ਇਹਨੂੰ ਹਲੇ, ਜੇਰ ਜੂਰ ਜਮਾ ਡਨ ਆ ਬਈ।
ਠੀਕ ਹੈ, ਠੀਕ, ਮਾੜਾ ਮੋਟਾ ਦੁੱਧ ਚੋ ਕੇ ਦੇਖ ਲਿਆ?
ਹਾਂ ਵੀਰੇ, ਧਾਰਾਂ ਹੀ ਮਾਰੀਆਂ ਨੇ, ਊਂ ਪੂਰਾ ਨਹੀਂ ਚੋਇਆ ਹੈਗਾ।
ਠੀਕ ਹੈ, ਐਵੇਂ ਕਹੇ ਦੋ ਤਿੰਨ ਕਿਲੋ ਕੁਛ ਨਹੀਂ ਚੋਇਆ, ਬੱਚਾ ਰਜਾ ਕੇ ਧਾਰਾ ਮਾਰ ਕੇ ਦੇਖ ਲਿਆ।
ਨਹੀਂ ਨਹੀਂ ਵੀਰੇ। ਹਾਂ ਹਾਂ, ਧਾਰਾਂ ਮਾਰ।
ਅੰਦਾਜ਼ਾ ਯਾਰ ਕਿ ਦੂਜੇ ਸੂਏ ਨੂੰ ਵੀ ਪਤਾ ਲਾ ਦੋ ਵੀ ਰਾਜੀ ਆ ਕਿ ਪਲੀ ਪੁਲੀ ਵੀ ਕਿੱਥੇ ਕੁ ਦੁੱਧ ਪਾ ਦੂਗੀ ਇਹ।
ਵੀਰੇ ਸੋਲਾਂ ਸਤਾਰਾਂ ਲੀਟਰ ਦਾ ਮੌਜ ਨਾਲ ਹੀ ਵੀਰੇ, ਬਾਕੀ ਸੇਵਾ ਤੇ ਹੁੰਦਾ ਜਦੋਂ।
ਠੀਕ ਹੈ, ਮੰਨ ਕੇ ਚੱਲੇ ਵੀ ਸਤਾਰਾਂ ਕਿਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਹਾਂ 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 ਵੀਰੇ, ਪੂਰੀ ਵਧੀਆ ਵੀਰੇ, ਸੀਲ ਆ ਪੂਰੀ, ਠੰਡੀ ਸੀਲ।
ਤੇ ਚੋਣ ਚਵਾ ਧਾਰਾਂ ਦੀ ਵਧੀਆ ਨਿਕਲੀ ਹੈ। ਮੁੱਲ ਇਹਦਾ ਕੀ ਰੱਖਿਆ ਵੇਚਣ ਜਿਹੜਾ?
ਮੁੱਲ ਵੀਰੇ ਆਪਾਂ ਪੈਂਹਠ ਹਜ਼ਾਰ ਰੱਖਿਆ, ਮਾਣ ਤਾਣ ਕਰਦੇ ਆ ਵੀਰੇ ਮੌਕੇ ਤੇ।
ਮਾਨ ਤਾਨ। ਠੀਕ ਹੈ, ਧੂਰੀ ਬਾਹਰ ਨੂੰ।
ਹਾਂ
ਸੋ ਵੀਰੋ ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ, ਤੇ ਦੋ ਤਿੰਨ ਘੰਟੇ ਹੋਇਆ ਸੂਈ ਨੂੰ, ਅੱਜ ਸਵੇਰੇ ਸੂਈ ਹੈਗੀ ਇਹ। ਤੇ ਮੂੰਹ ਮੱਥਾ ਦੇਖੋ ਇਹਦਾ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ, ਟੋਆ ਵਗੈਰਾ ਕੰਨ ਨਿੱਕਾ ਨਿੱਕਾ ਚੰਗਾ, ਗੋਲਡਨ ਕਲਰ ਦੇ ਵਿੱਚ ਆ ਗਈ। ਦੂਸਰਾ ਸੂਆ ਸੂਤੀ ਹੈ ਸੂਈ ਹੈਗੀ, ਇੱਕ ਸੂਆ ਦੁੱਧ ਇਹਦਾ ਘਰ ਪੀਤਾ ਵਾ। ਤੇ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਮੈਲਾ ਵਗੈਰਾ ਲੱਗਿਆ ਵਾ, ਤਾਜੀ ਬਿਲਕੁਲ ਸੂਈ ਵੀ ਆ। ਤੇ ਜੇਰ ਜਮਾ ਡੰਨਾ ਕੰਮ ਜਮਾ ਜੇਰ, ਸੋ ਜੇਰ ਵਾਲਾ ਕੰਮ ਬਿਲਕੁਲ ਜਮਾ ਡਨ ਹੈਗਾ।
ਹਾਂ ਹਾਂ ਵੀਰੇ, ਜਮਾ ਡਨ ਆ ਵੀਰੇ,
ਤੇ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਹਵਾਨਾ, ਰਾਜੀ ਬੜੀ ਬੁਲੀ ਬਹੁਤ ਆ। ਕੁਛ ਮਾੜਾ ਮੋਟਾ ਦੁੱਧ ਕਿਲੋ ਖੰਡ ਇਹਦਾ ਚੋਇਆ ਗਿਆ, ਅੱਧਾ ਪੌਣਾ ਕਿਲੋ, ਤੇ ਬੱਚਾ ਫਿਰ ਰਜਾਇਆ ਗਿਆ। ਸੋਲਾਂ ਸਤਾਰਾਂ ਦੀ ਐਵਰੇਜ ਤੇ ਦੁੱਧ ਆਰਾਮ ਨਾਲ ਚੱਲੂਗੀ ਇਹ। ਕੋਈ ਆਪਾਂ ਆਪਾਂ ਕਹਿ ਦਈਏ ਕਿ ਵੀਹ ਬਾਈ ਕਿਲੋ ਵਾਲੀ ਸੋਲਾਂ ਸਤਾਰਾਂ ਵਾਲੀ ਜੋ ਬੈੜ ਹੈਗੀ ਆ। ਸੋ ਥਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ, ਤੇ ਦੂਜੇ ਪਾਸੇ ਵੀ ਆਪਾਂ ਹਵਾਨਾ ਦਿਖਾ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਥਣ ਵੀ ਚੰਗੇ। ਤੇ ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ?
ਹਾਂ ਪੂਰੀ ਫੁੱਲ ਆ ਬਈ, ਕੋਈ ਚੱਕਰ ਹੀ ਨਹੀਂ ਹੈ।
ਠੀਕ ਹੈ, ਨੰਬਰ ਬੋਲ ਦੀ ਦੁਬਾਰੇ ਆਪਣਾ।
ਅਠਾਨਵੇਂ ਇੱਕ ਤਰਤਾਲੀ ਚੁਰਾਨਵੇਂ ਤਿੰਨ ਸੌ ਤਰਵੰਜਾ ਜੀ।
ਸੋ ਪੈਂਹਠ ਹਜ਼ਾਰ ਰੁਪਏ ਕੀਮਤ ਆ, ਮਾਣ ਤਾਣ ਇਹਦੇ ਵਿੱਚ ਹੋ ਜਾਊਗਾ। ਦੂਜਾ ਸੂਆ ਸੂਈ ਸਵਾਈ, ਪਿੰਡ ਨੰਗਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।